ਪਕਤੀ ਮਾਰਗ ਨੂੰ ਬਹੁਤ ਔਖਾ ਸਮਝਿਆ ਜਾਂਦਾ ਹੈ ਇੰਡੀਆ ਦੇ ਵਿੱਚ ਪਕਤੀ ਮਾਰਗ ਉਹ ਔਖਾ ਸੰਸਾਰੀ ਆਦਮੀ ਵਾਸਤੇ ਔਖਾ ਹੈ ਸੰਸਾਰੀ ਆਦਮੀ ਪਕਤੀ ਮਾਰਗ ਜਿਆਦਾ ਸੀ ਹੈ ਕਹਿੰਦੇ ਆ ਜੀ ਬੱਬੂ ਜੀ ਹਵਾਈਆਂ ਚਲਾਉਣਾ ਔਖਾ ਹੈ ਹਾਂਜੀ ਬੱਬੂ ਜੀ ਬਜਟ ਚਲਾਉਣਾ ਤਾਂ ਕੋਈ ਔਖਾ ਨਹੀਂ ਔਖਾ ਹੋਣਾ ਹੋਰ ਗੱਲ ਹੈ ਕੋਈ ਕਰੇ ਨਹੀਂ ਸਕਦਾ ਇਹ ਹੋਰ ਗੱਲ ਹੈ ਕੰਮ ਦੁਨੀਆ ਦੇ ਔਖੇ ਨਾ ਔਖੇ ਕਰਦੇ ਕੌਣ ਨੇ ਹਿਮਾਲਿਆ ਤੇ ਚੜ੍ਹਨਾ ਔਖਾ ਹੈ ਪਰ ਬੰਦੇ ਚੜ੍ਹ ਵੀ ਗਏ ਹਾਂ ਔਖਾ ਸੁਖਾ ਇੰਨਾ ਸੁਖਾ ਕੰਮ ਨਹੀਂ ਹੈ ਜਿੰਨਾ ਛੇਤੀ ਦੇ ਕੇ ਭਰਮ ਗਿਆ ਨਹੀਂ ਕਹਾ ਲੈਂਦੇ ਨੇ ਆ ਗੱਲ ਸੀ ਕਹਿਣ ਦੀ ਇਹ ਜਿੰਦਾ ਕੋਈ ਔਖਾ ਇਮਤਿਹਾਨ ਹੋ ਵੀ ਸੁਖਾ ਔਖਾ ਹੋ ਔਰ ਦੀ ਅਪੋਸਟ ਵੀ ਵੱਡੀ ਹੋ ਹੁਣ ਭਗਤੀ ਜਿਹੜੀ ਮਾਰਗ ਹੈ ਇਹ ਭਗਤੀ ਅਸਲ ਚ ਇਹ ਭਗਤੀ ਹੈ ਕੀ ਫਿਰ ਅੰਦਾ ਲੋਕਾਂ ਨੂੰ ਭਗਤੀ ਬਾਰੇ ਗਿਆਨ ਨਹੀਂ ਭਗਤੀ ਹੁੰਦੀ ਕੀ ਹੈ ਸਾਡੀ ਭਗਤੀ ਕੀ ਹੈ ਕਿ ਜਿਹੜੀ ਗੁਰ ਕੀ ਮਤ ਲੈਣੀ ਹੀ ਭਗਤੀ ਹੈ ਆਪਣੀ ਮਤ त्याਗਣੀ ਗੁਰ ਕੀ ਗਿਆਨ ਮਤ ਜਾਗਣੀ ਅੰਦਰੋਂ ਗੁਰ ਕੀ ਮਤ ਤੂੰ ਲੈ ਹੋਇਆ ਨੇ ਭਗਤ ਬਿਨਾ ਬਹੁ ਡੁੱਬੇ ਸਿਆਣੇ ਇਸ ਭਗਤ ਬਿਨਾ ਬਹੁਤ ਭਗਤੀਆਂ ਨੇ ਹੋਰ ਅਸੰਖ ਭਗਤੀਆਂ ਨੇ ਸਾਰੇ ਸਿਆਣੇ ਡੁੱਬ ਗਏ ਬਚਿਆ ਕੋਈ ਵੀ ਨਹੀਂ ਇੱਕੋ ਭਗਤੀ ਹੈ ਉਹ ਹੈ ਬੇਦ ਦਾ ਜਿਹੜਾ ਗਿਆਨ ਆ ਪ੍ਰਾਪਤ ਕਰਨਾ ਆਪਣੇ ਆਤਮਾ ਨੂੰ ਬੁਲਵਾਨ ਕਰਨਾ ਆਪਣੀ ਬੁੱਧ ਨੂੰ ਡਿਵੈਲਪ ਕਰਨਾ ਪੂਰਨ ਬੁੱਧ ਬਣਾ ਲੈਣੀ ਪੂਰੀ ਸ਼ਕਤੀ ਬੁੱਧਵਲ ਪੂਰਾ ਹੋ ਜਾਣਾ ਇਹ ਭਗਤੀ ਹੈ ਪੂਰੇ ਬੁੱਧਵਲ ਤੇ ਬਿਨਾ ਤੁਸੀਂ ਲੋਭ ਤੇ ਕੰਟਰੋਲ ਨਹੀਂ ਕਰ ਸਕਦੇ ਤੁਸੀਂ ਪੂਰੇ ਗਿਆਨ ਬਿਨਾ ਮਨ ਨੂੰ ਨਹੀਂ ਜਿੱਤੇ ਜਾ ਕੇ ਗਿਆਨ ਦਾ ਵੱਡਾ ਮੰਨ ਰਹੇ ਐਡਾ ਮਜ਼ਬੂਤ ਗਿਆਨ ਚਾਹੀਦਾ ਹੈ ਜਿਹੜਾ ਤੇਰੇ ਮਨ ਨੂੰ ਬੰਨ ਕੇ ਛੱਡੇ ਹੀ ਨਾ ਦੁਨੀਆ ਦਾ ਕੋਈ ਗਿਆਨ ਨਹੀਂ ਹੈ ਜਿਹੜਾ ਮਨ ਨੂੰ ਬੰਦਾ ਹੋਵੇ ਦੁਨੀਆ ਦੇ ਸਾਰੇ ਗਿਆਨ ਮਨ ਨੂੰ ਸ਼ੈਤਾਨ ਬਣਾਉਂਦੇ ਨੇ ਜਿਹੜਾ ਮਨ ਨੂੰ ਬਲਵਾਨ ਗਿਆਨ ਬਣਾਉਂਦਾ ਹੈ ਮਨ ਬਲਵਾਨ ਕਦ ਬਣਦਾ ਹੈ ਜੋ ਹੰਕਾਰਵਦ ਹੈ ਹੰਕਾਰਵਦੂ ਮਨ ਦਾ ਬਲਕੀ ਹੈ ਹੰਕਾਰ ਬੁੱਧ ਦਾ ਬਲਕੀ ਹੈ ਗਿਆਨ ਜੇ ਬੁੱਧ ਬਲਵਾਨ ਹੈ ਤਾਂ ਮਨ ਕਾਬੂ ਹੈ ਜੇ ਮਨ ਬਲਵਾਨ ਹੈ ਤਾਂ ਬੁੱਧ ਕਾਬੂ ਹੈ ਉਹਦੇ ਪਿੱਛੇ ਪਿੱਛੇ ਹੈ ਜਿਹੜੀ ਬੁੱਧ ਹੈ ਉਹ ਬੋਧ ਅਵਤਾਰ ਦਾ ਮਤਲਬ ਇਹੀ ਹੈ ਬੁੱਧ ਬਲਵਾਨ ਚਾਹੀਦੀ ਹੈ ਜਾਂ ਨਾਨਕ ਪੂਰਨ ਪੂਰੀ ਸ਼ਕਤੀ ਚਾਹੀਦੀ ਹੈ ਬੁੱਧੀ ਚ ਪੂਰੀ ਜੋਤ ਚਾਹੀਦੀ ਹੈ ਪੂਰੀ ਲਾਈਟ ਚਾਹੀਦੀ ਹੈ ਤਾਂ ਕਿ ਉਹਨੂੰ ਆਪਣੇ ਭਲੇ ਬੁਰੇ ਦਾ ਪਛਾ ਪਤਾ ਹੋਵੇ ਉਹਨੂੰ ਆਪਣੇ ਨਫੇ ਨੁਕਸਾਨ ਦਾ ਗਿਆਨ ਹੋਵੇ ਜੇ ਗਿਆਨ ਹੋਵੇ ਨੁਕਸਾਨ ਵਾਲੇ ਪਾਸੇ ਕੋਈ ਨਹੀਂ ਜਾਂਦਾ ਜੇ ਗਿਆਨ ਹੋਵੇ ਬੁਰੇ ਵਾਲੇ ਪਾਸੇ ਕੋਈ ਨਹੀਂ ਜਾਂਦਾ ਗਿਆਨ ਤਾਂ ਹੋਣੇ ਨਹੀਂ ਦਤੌਨ ਨੂੰ ਜਿਹੜੀ ਭਗਤੀ ਹੈ ਸਾਡੇ ਕੋਲ ਜਿਹੜਾ ਤੁਹਾਡੇ ਅੰਤਰਾਤਮਾ ਦੀ ਆਵਾਜ਼ ਹੈ ਉਹਦਾ ਗਿਆਨ ਲੈਣਾ ਉਹ ਤੋਂ ਸਿੱਖਿਆ ਲੈਣੀ ਉਹਦੀਓ ਗੱਲ ਮੰਨਣੀ ਇਹੀ ਭਗਤੀ ਹੈ ਗੁਰ ਕੋਈ ਬਾਹਰ ਨਹੀਂ ਹੈ ਗੁਰੰਦਰੇ ਬੈਠਾ ਹੈ ਗੁਰਦੇਵ ਮਾਤਾ ਗੁਰਦੇ ਪਿਤਾ ਮਾਤਾ ਪਿਤਾ ਮਨ ਉਹ ਚ ਪੈਦਾ ਹੋਇਆ ਹੈ ਅੰਦਰਲੇ ਦੀ ਅੰਦਰਲੇ ਦਾ ਜਿਹੜਾ ਹੈ ਨਾ ਜਿਹੜਾ ਉਹਦਾ ਜਿਹੜਾ ਧਿਆਨ ਹੈ ਮਨ ਕੀ ਹੈ ਮਨ ਉਹਦਾ ਧਿਆਨ ਹੈ ਆਪਣੇ ਧਿਆਨ ਦਾ ਧਿਆਨ ਰੱਖਣਾ ਕਿ ਕਿੱਧਰ ਜਾਂਦਾ ਹੈ ਰੱਬ ਦਾ ਨਹੀਂ ਧਿਆਨ ਰੱਖਣਾ ਉਹ ਕਹਿੰਦੇ ਪਰਮਾਤਮਾ ਦਾ ਧਿਆਨ ਰੱਖੋ ਮੈਂ ਪਰਮਾਤਮਾ ਚ ਹੋਰ ਐ ਤੁਹਾਨੂੰ ਉਹ ਚੱਕ ਕੇ ਲੈ ਜੂ ਇਹ ਪਰਮਾਤਮਾ ਜੁਆ ਹੈ ਉਹਦਾ ਕੀ ਧਿਆਨ ਰੱਖਣਾ ਇਨਾ ਤੂੰ ਸਿਆਣੇ ਉਹ ਪਰਮਾਤਮਾ ਨਿਆਣਾ ਸਿਆਣਾ ਨਿਆਣੇ ਦਾ ਧਿਆਨ ਰੱਖਦਾ ਐ ਇਹ ਪਰਮਾਤਮਾ ਬਿਮਾਰ ਐ ਤੁਸੀਂ ਧਿਆਨ ਰੱਖਣਾ ਦਵਾਈ ਕਰ ਦੇਣੀ ਐ ਪਾਣੀ ਘੱਟ ਪਲਾਉਣਾ ਨਹੀਂ ਵਰਜੂਗਾ ਸਭ ਬਕਵਾਸ ਐ ਪਰਮਾਤਮਾ ਦਾ ਧਿਆਨ ਰੱਖਣਾ ਧਿਆਨ ਖੋਪੜੇ ਮੰਦਾ ਕਿ ਕਿੱਦੋਂ ਜਾਂਦਾ ਐ ਲੋਭ ਕਿਉਂ ਕਰਦਾ ਐ ਲੋਭ ਵਾਲੀ ਗੱਲ ਕਿਉਂ ਸੋਚਦਾ ਐ ਇਹ ਕਿਸੇ ਦਾ ਬੁਰਾ ਕਿਉਂ ਸੋਚਦਾ ਐ ਇਹ ਚੰਗੇ ਪਾਸੇ ਕਿਉਂ ਨਹੀਂ ਜਾਂਦਾ ਇਹ ਪਰ ਭਗਰ ਕਿਉਂ ਨਹੀਂ ਕਰਦਾ ਇਹਨੂੰ ਦੂਏ ਦਾ ਭਲਾ ਕਿਉਂ ਨਹੀਂ ਚੰਗਾ ਲੱਗਦਾ ਬੁਰੇ ਦਾ ਵੀ ਭਲਾ ਕਿਉਂ ਨਹੀਂ ਚੰਗਾ ਲੱਗਦਾ ਇਹ ਦੂਏ ਦਾ ਬੁਰਾ ਕਿਉਂ ਸੋਚਦਾ ਇਹ ਗੱਲਾਂ ਦਾ ਧਿਆਨ ਰੱਖਣਾ ਸੀ ਇਹ ਤੋਂ ਹਟਾ ਕੇ ਪਰਮਾਤਮਾ 'ਤੇ ਧਿਆਨ ਰੱਖੋ ਲੈ ਦੱਸੋ ਉਹ ਸਾਡਾ ਧਿਆਨ ਰੱਖਦਾ ਸਾਰਿਆਂ ਦਾ ਉਹਦਾ ਤੂੰ ਨਹੀਂ ਧਿਆਨ ਰੱਖੋ ਕਿੱਡੀ ਭੋਗਸ ਘੱਲ ਆਏ ਤਾਂ ਭੋਗਸ ਘੱਲ ਆ ਸਾਰੀ ਧਰਮੇ ਭੋਗਸ ਨੇ ਸਾਰੇ ਰਸਤਾ ਗਲਤ ਹੈ ਰਸਈ ਗਲਤ ਹੈ ਬੁੱਢੋਂ ਭੁੱਲਿਆ ਮਨਮੁਖ ਬੁੱਢੋਂ ਭੁੱਲਿਆ ਵਿਚ ਲਬਲੋਭ ਹੰਕਾਰ ਓਹ ਧਿਆਨ ਕੀਦਾ ਰੱਖਣਾ ਭਾਈ ਸਿਆਣੇ ਦਾ ਇਹ ਤਾਂ ਬਿਮਾਰ ਹੈ ਬੁੱਢਾ ਵਿਚਾਰਾ ਉਹਦਾ ਧਿਆਨ ਰੱਖੋ ਭਈਏ ਤੁਹਾਨੂੰ ਹਾਕ ਮਾਰਦਾ ਭਾਈ ਜਾਂ ਫਿਰ ਤੁਸੀਂ ਅਫਸਰ ਹੈ ਇੱਕ ਤੁਹਾਨੂੰ ਉਹਨੇ ਹੁਕਮ ਦੇਣਾ ਕੋ ਯੋ ਧਿਆਨ ਰੱਖੋ ਉਹ ਜਦ ਸਟੇਜ ਆਊਗੀ ਫਿਰ ਧਿਆਨ ਦੀ ਗੱਲ ਹੈ ਉਹ ਜਦ ਸਟੇਜ ਆਊ ਉੱਥੇ ਕਾਬਲ ਹੋ ਜਾਊਗਾ ਫਿਰ ਬੁਲਾਇਆ ਬੋਲੂਗਾ ਜਦ ਉਹ ਉਦੋਂ ਧਿਆਨ ਦੀ ਗੱਲ ਹੈ ਵੀ ਹੋਰ ਕੀ ਕਹਿ ਮੈਂ ਕਹਾਂ ਕਹਿਣ ਜਦ ਮੈਂ ਸਿੰਗਰ ਬਣੂਗਾ ਫਿਰ ਤਾਂ ਧਿਆਨ ਰੱਖਣਾ ਉਹਦੇ ਵੱਲ ਜ਼ਰੂਰ ਪਰ ਪਹਿਲਾਂ ਤਾਂ ਆਪਣਾ ਧਿਆਨ ਰੱਖਣਾ ਮੈਂ ਸਿੰਗਰ ਬਣਨ ਤੱਕ ਹਾਂ ਜਦ ਬੱਚਾ ਪੜਦਾ ਹੈ ਸਟੂਡੈਂਟ ਹੈ ਹੋਰ ਗੱਲ ਹੈ ਜੇ ਅਫਸਰ ਬਣ ਜਾਂਦਾ ਹੋਰ ਗੱਲ ਹੈ ਅਫਸਰ ਬਣੇ ਦਾ ਧਿਆਨ ਹੋਰ ਪਾਸੇ ਹੈ ਸਟੂਡੈਂਟ ਦਾ ਧਿਆਨ ਹੋਰ ਪਾਸੇ ਹੈ ਇਹਦਾ ਸਟੂਡੈਂਟ ਨੂੰ ਅਫਸਰ ਬਣਾਤਾ ਇਹਨਾਂ ਨੇ